ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਇੱਕ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਗੋਡਿਆਂ ਵਾਲੀ ਸਲਵਾਰ ਹੁੰਦੀ ਆ, ਵੀ ਉਹਦੇ ਉੱਪਰ ਆਪਣੇ ਮੂਰੀਆਂ ਦੇ ਉੱਪਰ ਜਦੋਂ ਵਰਕ ਕਰਨਾ ਤੇ ਉਹ ਵਰਕ ਕੁੰਦਿਆਂ ਦੇ ਉੱਪਰ ਵੀ ਹੋਣਾ ਜ਼ਰੂਰੀ ਆ, ਹਨਾ। ਉਹਨਾਂ ਵੀ ਆਪਾਂ ਉਹ ਕਿਵੇਂ ਕਰ ਸਕਦੇ ਆਂਗੇ, ਉਹਦੇ ਲਈ ਆਪਾਂ ਨੂੰ ਕੀ ਕਰਨਾ ਜ਼ਰੂਰੀ ਆ, ਤੇ ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਵੀ ਉਹ ਆਪਾਂ ਕਿਵੇਂ ਕਰਨਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਵੀ ਆਪਾਂ ਇਹਦੇ ਵਿੱਚ ਉਹ ਕਿਵੇਂ ਕਰਨਾ ਵਰਕ, ਜਿਹੜਾ ਮੂਰੀਆਂ ਤੇ ਅੱਗੇ ਵੀ ਆਵੇ ਤੇ ਪਿੱਛੇ ਵੀ ਆਵੇ, ਇਕੱਲੇ ਗੋਡਿਆਂ ਗੋਡਿਆਂ ਤੇ ਵਰਕ ਨਾ ਰਹੇ, ਵੀ ਕੁੰਦਿਆਂ ਦੇ ਉੱਪਰ ਵੀ ਵਰਕ ਹੋ ਜੇ ਜਿਹੜਾ। ਤੇ ਇਹ ਆਪਣੇ ਕੋਲ ਸਲਵਾਰ ਹੈ, ਤੇ ਜਿਹੜੀ ਕਿ ਆਪਾਂ ਕਟਿੰਗ ਕਰਕੇ ਪਹਿਲਾਂ ਸਾਰੀ ਸਟਿਚ ਕਰ ਲੈਣੀ ਹੈ। ਤੇ ਸਟਿਚ ਕਰਨ ਤੋਂ ਬਾਅਦ ਜਿਵੇਂ ਹੁਣ ਆ ਇਹਦੇ ਗੋਡੇ ਆ ਗਏ, ਤੇ ਆਪਾਂ ਇਹਨੂੰ ਪ੍ਰੈਸ ਕਰਕੇ ਵਾਲ ਕੱਢ ਕੇ ਇਹਦੀ ਫੇਰ ਟਰੇਸਿੰਗ ਕਰਾਂਗੇ, ਕਿਉਂਕਿ ਜਿਹੜੇ ਕੱਪੜੇ ਨੇ ਅੱਜ ਕੱਲ੍ਹ ਵਾਲ ਬਹੁਤ ਜ਼ਿਆਦਾ ਪੈ ਜਾਂਦੇ ਨੇ ਪਿਆਂ 'ਚ। ਤੇ ਇਹ ਸਟਿਚਿੰਗ ਹੋਈ ਹੋਈ ਸਲਵਾਰ ਹੈ ਇਸ ਤਰ੍ਹਾਂ, ਦੇਖੋ ਆਹ ਇਹਦੇ ਗੋਡਿਆਂ ਦੀ ਸੀਣ ਹੈ। ਤੇ ਇਹ ਆਪਾਂ ਨੇ ਮੂਰੀਆਂ ਤੇ, ਸਾਰੀਆਂ ਮੂਰੀਆਂ ਤੇ ਵਰਕ ਕਰਨਾ ਸੀਗਾ, ਉਸ ਕਰਕੇ ਇਹ ਆਪਾਂ ਨੂੰ ਪਹਿਲਾਂ ਸਲਵਾਰ ਦੀ ਕਟਿੰਗ ਕਰਕੇ ਸਟਿਚਿੰਗ ਕਰਕੇ ਫੇਰ ਹੀ ਇਸ ਦੇ ਉੱਪਰ ਆਪਾਂ ਵਰਕ ਕਰ ਸਕਦੇ ਹਾਂ। ਤੇ ਉਹਦੇ ਲਈ ਆਪਾਂ ਨੇ ਇਹ ਸਲਵਾਰ ਪੂਰੀ ਅਟੈਚ ਕਰ ਲਈ, ਸਿਰਫ ਇਹਦੇ ਵਾਲ ਪਾਉਣ ਵਾਲੇ ਰਹਿੰਦੇ ਨੇ ਤੇ ਮੂਰੀਆਂ ਕਰਨ ਵਾਲੀਆਂ ਰਹਿੰਦੀਆਂ ਨੇ। ਤੇ ਉਸ ਤੋਂ ਪਹਿਲਾਂ ਆਪਾਂ ਇਹਦੇ ਤੇ ਵਰਕ ਕਰਾਂਗੇ ਮੂਰੀਆਂ ਤੇ, ਤੇ ਉਸ ਤੋਂ ਬਾਅਦ ਇਹਦੀਆਂ ਮੂਰੀਆਂ ਰੈਡੀ ਹੋਣਗੀਆਂ।
ਸਭ ਤੋਂ ਪਹਿਲਾਂ ਆਪਾਂ ਇਹਦੇ ਉੱਤੇ ਛਾਪਾ ਲਾਹਾਂਗੇ ਜਿਹੜਾ ਡਿਜ਼ਾਈਨ ਕਰਨਾ, ਤੇ ਉਸ ਤੋਂ ਬਾਅਦ ਇਹਦੇ ਉੱਤੇ ਕਢਾਈ ਕੀਤੀ ਜਾਊਗੀ। ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ। ਪਹਿਲਾਂ ਇਹਦੀ ਮਿਣਤੀ ਕੀਤੀ ਜਾਊਗੀ ਵੀ ਕਿਸ ਤਰੀਕੇ, ਮਤਲਬ ਕਿਸ ਅਕੋਰਡਿੰਗ ਹੈ ਨਾ ਇਹਦੇ ਉੱਤੇ ਕਢਾਈ ਕਰਨੀ ਹੈ, ਵੀ ਕਿੰਨੀ ਚੌੜਾਈ ਲੰਬਾਈ ਦੇ ਵਿੱਚ। ਲਓ ਜੀ, ਹੁਣ ਅਮਨ ਇਹਦੇ ਉੱਤੇ ਛਾਪਾ ਉਤਾਰਨਗੇ ਵੀ ਜਿਹੜਾ ਡਿਜ਼ਾਈਨ ਆਪਾਂ ਨੇ ਇਹਦੇ ਉੱਤੇ ਬਣਾਉਣਾ ਏ।
ਤੇ ਇਹ ਆਪਾਂ ਨੇ 0.75 ਇੰਚ ਤੇ ਨਿਸ਼ਾਨੀ ਲਗਾ ਲਈ, ਤੇ ਇਹ ਵਾਲਾ ਡਿਜ਼ਾਈਨ ਆਪਾਂ ਨੇ ਇੱਥੇ ਤਿਆਰ ਕਰਨਾ ਹੈ,
ਦਿਖਾਇਓ ਇੱਕ ਮਿੰਟ।
ਇਹ ਵਾਲਾ।
ਠੀਕ ਹੈ।
ਕੀ ਚੀਜ਼ ਸਾਡੀ?
ਇਹ ਜਿਹੜਾ ਆਪਣੇ ਮਿਣਿਆ ਉਹਦੇ ਉੱਤੇ ਉੱਤੇ ਬਣਾਉਣਾ 0.75 ਇੰਚ, ਮਤਲਬ ਜਿਹੜੀ ਨੀਚੇ ਲਾਈਨ ਮਾਰੀ ਆ ਉਹਦੇ ਉੱਤੇ ਆ ਜਾਣਗੇ ਨਾ ਫੁੱਲ।
ਹਾਂ, ਬਸ ਛਾਪਿਆ ਹੋਇਆ
ਤੁਹਾਨੂੰ ਛਾਪੇ ਹੋਏ ਦਿਖਾ ਦਿੰਦੇ ਆਪਾਂ ਨਾ ਵੀ। ਲਓ ਜੀ, ਅਸੀਂ ਤੁਹਾਨੂੰ ਦਿਖਾਉਂਦੇ ਆ। ਉਹ ਵੈਸੇ ਥੋੜ੍ਹਾ ਜਿਹਾ ਖਿੰਡ ਗਿਆ ਇਹ, ਸਮਝ ਆ।
ਖਿੰਡ ਗਿਆ ਉਹ, ਇਹਦੇ ਕਰਕੇ ਨਾ ਥੋੜ੍ਹਾ ਜਿਹਾ ਉਹ ਹੋਇਆ ਪਿਆ ਡਿਜ਼ਾਈਨ।
ਹਾਂ, ਇਹ ਥੋੜ੍ਹਾ ਡਿਜ਼ਾਈਨ ਪੁਰਾਣਾ, ਬਾਕੀ ਇਹ ਡਿਜ਼ਾਈਨ ਬਣਦਾ ਬਹੁਤ, ਮਤਲਬ ਰਿਪੀਟ ਬਹੁਤ ਹੁੰਦਾ ਡਿਜ਼ਾਈਨ ਇਹ। ਇਸ ਤਰੀਕੇ ਨਾਲ ਇੱਧਰ ਅਮਨ ਛਾਪ ਲੈਣਗੇ, ਜੋ 0.75 ਇੰਚ ਦੀ ਹੈ ਨਾ ਉਹਨੇ ਉਹ ਮਿਣਤੀ ਦੀ ਲਾਈਨ ਮਾਰੀ ਸੀ ਉਹਦੇ ਉੱਤੇ ਉੱਤੇ। ਇਹ ਤੋਂ ਬਾਅਦ ਫਿਰ ਕਢਾਈ ਕਰਾਂਗੇ ਆਪਾਂ।
ਅਮਨ ਨੇ ਮੂਹਰੀਆਂ ਤੇ ਫਰੇਮ ਲਾ ਲਿਆ ਜੀ, ਤੇ ਇਹ ਤੋਂ ਪਹਿਲਾਂ ਅਮਨ ਨੇ ਸੀਨ ਮਾਰੀ ਆ, ਆਹ ਤੁਸੀਂ ਦੇਖ ਸਕਦੇ ਹੋ ਨਾ।
ਇਸ ਤਰ੍ਹਾਂ ਕਰਕੇ ਦੋਨੋਂ ਮੂਰੀਆਂ ਇਕੱਠੀਆਂ ਕਰ ਲਈਆਂ ਆਪਾਂ ਨੇ, ਅਟੈਚ ਕਰ ਲਈਆਂ।
ਹਾਂ,
ਤੇ ਇਹ ਵਾਲਾ ਕੱਪੜਾ ਜਿਹੜਾ ਇਹ ਸਿਲਾਈ 'ਚ ਆ ਜਾਊਗਾ ਇੰਨਾ ਕੁ।
ਇਹ ਅਟੈਚ ਤਾਂ ਕੀਤੀਆਂ ਨੇ ਵੀ ਇੱਕ ਵਾਰ ਦੇ ਵਿੱਚ ਹੀ ਨਾ ਆਪਾਂ ਦੋਨੇ ਪਾਸੇ ਕਢਾਈ ਕਰ ਸਕੀਏ, ਵੀ ਵਾਰ-ਵਾਰ ਆਪਾਂ ਨੂੰ ਫਰੇਮ ਖੋਲ੍ਹ ਕੇ ਦੁਬਾਰੇ ਜੜਨ ਦਾ ਨਾ ਟਾਈਮ ਖਰਾਬ ਹੁੰਦਾ। ਬਾਕੀ ਇਹਦੇ ਵਿੱਚ ਆਪਣਾ ਲਾਈਟ ਕਲਰ ਦੀ ਕਢਾਈ ਕੀਤੀ ਜਾਊਗੀ ਜੀ, ਬਾਹਲੇ ਡਾਰਕ ਕਲਰ ਨਹੀਂ ਪਾਏ ਜਾਣਗੇ। ਕਿਉਂ ਇਹ ਸਲਵਾਰ ਨਾਲ ਦਾ ਸੂਟ ਆ ਜਿਹੜਾ, ਉਹ ਸੂਟ ਦੇ ਅਕੋਰਡਿੰਗ ਹੀ ਇਹਦੇ ਵਿੱਚ ਕਢਾਈ ਕੀਤੀ ਜਾਊਗੀ ਤਾਂ ਕਿ ਉਹ ਸੂਟ ਦੇ ਨਾਲ ਇਹਦੀ ਮੈਚਿੰਗ ਹੋ ਸਕੇ। ਆ ਤੁਸੀਂ ਦੇਖ ਸਕਦੇ ਹੋ ਨਾ ਵੀ ਕੋਈ ਇੰਨਾ ਡਾਰਕ ਕਲਰ ਨਹੀਂ ਹੈਗਾ ਇਹ, ਇਹ ਬਿਲਕੁਲ ਸੂਟ ਦੇ ਨਾਲ ਹੀ ਮਿਲਦਾ ਜੁਲਦਾ ਕਲਰ ਆ। ਤੇ ਨੀਚੇ ਵਾਲੀਆਂ ਪੱਤੀਆਂ ਉਹਨੇ ਸੂਟ ਦੇ ਕਲਰ ਦੇ ਨਾਲ ਹੀ ਮਿਲਦੀਆਂ ਜੁਲਦੀਆਂ ਕੱਢੀਆਂ ਨੇ। ਇਸੇ ਤਰੀਕੇ ਨਾਲ ਸਾਰੀਆਂ ਪੱਤੀਆਂ ਕੱਟਣਗੀਆਂ ਅਮਨ। ਲਓ ਜੀ, ਅਮਨ ਨੇ ਨਿਚਲੀਆਂ ਪੱਤੀਆਂ ਕੱਢ ਦਿੱਤੀਆਂ, ਤੇ ਹੁਣ ਜਿਹੜਾ ਇਹਦੇ ਉੱਤੇ ਛੋਟੀਆਂ ਛੋਟੀਆਂ ਪੱਤੀਆਂ ਬਣੀਆਂ ਹੋਈਆਂ ਨਾ, ਉਹ ਅਮਨ ਗ੍ਰੀਨ ਕਲਰ ਦੀਆਂ ਕਰ ਰਹੇ ਨੇ। ਤੇ ਬਾਕੀ ਜਦੋਂ ਇਹ ਇੱਕ ਮੂਹਰੀ ਬਣ ਕੇ ਕੰਪਲੀਟ ਹੋ ਗਈ ਹੈ ਨਾ, ਆਪਾਂ ਤੁਹਾਨੂੰ ਸੂਟ ਦੇ ਨਾਲ ਵੀ ਦਿਖਾਵਾਂਗੇ ਵੀ ਇਹਦੀ ਮੈਚਿੰਗ ਹੋਈ ਆ, ਤਾਂ ਤੁਸੀਂ ਦੱਸਿਓ ਵੀ ਹੈ ਨਾ ਵੀ ਸੂਟ ਦੇ ਨਾਲ ਇਹ ਮਿਲਦਾ ਜੁਲਦਾ ਹੋ ਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰੀਕੇ ਨਾਲ ਹੀ ਹੋਣਾ ਨਾ। ਆਹ ਜੋ ਹਰੀਆਂ ਪੱਤੀਆਂ ਨੇ ਛੋਟੀਆਂ ਛੋਟੀਆਂ, ਉਹਨਾਂ ਦੀ ਕਢਾਈ ਕਰ ਰਹੇ ਨੇ, ਤੇ ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਦੋਨੋਂ ਤਰਫ ਕਰਨਗੇ ਆਪਣਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਸਾਰੀ ਲਾਈਟ ਕਲਰ ਨਾਲ ਕਢਾਈ ਕੀਤੀ ਜਾਊ, ਇਹਦੇ ਵਿੱਚ ਕੋਈ ਡਾਰਕ ਕਲਰ ਨਹੀਂ ਵਰਤਿਆ ਜਾਊਗਾ। ਲਓ ਜੀ, ਅਮਨ ਨੇ ਲਾਈਟ ਗ੍ਰੀਨ ਦੀਆਂ ਜੋ ਛੋਟੀਆਂ ਛੋਟੀਆਂ ਪੱਤੀਆਂ ਸੀ ਉਹ ਕੰਪਲੀਟ ਕਰ ਦਿੱਤੀਆਂ, ਤੇ ਹੁਣ ਉੱਪਰਲਾ ਡਿਜ਼ਾਈਨ ਕਵਰ ਕਰਨਗੇ ਅਮਨ। ਤਿੰਨ ਪੱਤੀਆਂ ਵਾਲਾ ਫੁੱਲ ਆ ਜਿਹੜਾ, ਇਹ ਕਿਹੜੇ ਰੰਗ ਦਾ ਅਮਨ?
ਇਹ ਦੋ ਕਲਰ ਦੇ ਪਾਉਣੇ ਨੇ, ਇੱਕ ਪੀਚ ਪਾਵਾਂਗੇ, ਇੱਕ ਲੈਮਨ ਸ਼ੇਡ ਆ ਇਹ ਵਾਲਾ।
ਇੱਕ ਤਾਂ ਪੀਚ, ਓਕੇ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਸੀਂ ਦੇਖਿਓ ਅਖੀਰ ਦੇ ਵਿੱਚ ਨਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਊਗਾ ਇਹ ਜਿਹੜਾ ਆਪਾਂ ਮੂਹਰੀ ਉੱਤੇ ਡਿਜ਼ਾਈਨ ਪਾ ਰਹੇ ਹਾਂ। ਤੇ ਬਾਕੀ ਤੁਸੀਂ ਇਹ ਵੀ ਸਾਨੂੰ ਦੱਸਿਓ, ਅਸੀਂ ਤੁਹਾਨੂੰ ਦਿਖਾਵਾਂਗੇ ਸੂਟ ਦੇ ਨਾਲ ਮੈਚ ਕਰਕੇ ਵੀ ਸੂਟ ਦੇ ਨਾਲ ਮੈਚਿੰਗ ਹੋ ਗਈ। ਆ ਦੇਖੋ, ਇਹ ਤੁਹਾਨੂੰ ਪਤਾ ਹੈ ਨਾ ਵੀ ਉਹੀ ਤਰੀਕਾ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾ ਕੇ ਹੈ ਨਾ, ਜੇ ਉਹ ਇੱਕ ਗੋਲ ਪੱਤੀਆਂ ਵਾਲਾ ਫੁੱਲ ਹੁੰਦਾ, ਇਹਨੂੰ ਬਣਾਉਣ ਦਾ ਤਰੀਕਾ।
ਜਿਹੜਾ ਹੁਣ ਲੈਮਨ ਪਾਉਣਾ ਉਹ ਕਿੱਥੇ ਪਾਉਣਾ?
ਉਹ ਆਹ ਵਾਲਾ ਇੱਕ ਇੱਕ ਫੁੱਲ ਉਸ ਕਲਰ ਦਾ ਇੱਕ।
ਅੱਛਾ, ਇੱਕ ਪੀਚ ਇੱਕ ਲੈਮਨ, ਇੱਕ ਇੱਕ ਛੱਡ ਕੇ ਪਾਉਣਾ।
ਹਾਂ,
ਹਾਂ, ਥੋੜਾ ਸੋਹਣਾ ਵੀ ਲੱਗੂਗਾ ਨਾ ਇਹ। ਲਓ ਜੀ, ਉਸ ਤੋਂ ਬਾਅਦ ਜ਼ੀਰੋ ਟਾਂਕੇ ਨਾਲ ਇਹਦੀ ਆਊਟਲਾਈਨ ਕਰਨੀ ਹੁੰਦੀ ਆ ਵੀ ਤਾਂ ਕਿ ਕਢਾਈ ਪੱਕੀ ਰਹੇ, ਉਹ ਹਿੱਲੇ ਨਾ, ਕੋਈ ਧਾਗਾ ਉਧੜੇ ਨਾ। ਲਓ ਜੀ, ਪਹਿਲਾਂ ਅਮਨ ਪੀਚ ਕਲਰ ਦੇ ਪਾਉਣਗੇ ਤੇ ਉਸ ਤੋਂ ਬਾਅਦ ਜੋ ਉਹਦੇ ਵਿਚਾਲੇ ਅਮਨ ਛੱਡ ਰਹੇ ਨੇ ਹਿੱਸਾ ਨਾ।
ਇਹ 'ਚ ਤੁਸੀਂ ਤਰੀਕਾ ਦੇਖ ਸਕਦੇ ਹੋ ਵੀ ਆਪਾਂ ਫੁੱਲ ਕਿਵੇਂ ਬਣਾ ਸਕਦੇ ਹਾਂ।
ਹਾਂ, ਤੁਸੀਂ ਦੇਖ ਸਕਦੇ ਹੋ ਨਾ ਵੀ ਗੋਲਾਈ ਦੇ ਵਿੱਚ ਫਰੇਮ ਘੁਮਾਉਣਾ ਪੈਂਦਾ ਬਿਲਕੁਲ ਜਿੱਥੇ ਆਪਣਾ ਛਾਪਾ ਤਾਰਿਆ ਹੁੰਦਾ ਉਹਦੇ ਅਕੋਰਡਿੰਗ। ਗੋਲਾਈ ਵਾਲਾ ਫੁੱਲ ਥੋੜਾ ਸਲੋ ਦੇ ਵਿੱਚ ਹੀ ਬਣਾ ਲਿਆ ਕਰੋ। ਤੇ ਜਿਹੜਾ ਇਹਦਾ ਥੱਲੇ ਖੂੰਜਾ ਨਾ, ਉੱਥੇ ਆ ਕੇ ਆਪਾਂ ਜ਼ੀਰੋ ਟਾਂਕੇ ਕਰ ਦੇਣਾ, ਕਿਉਂਕਿ ਫਿਰ ਉਹਦੀ ਚੁੰਝੀ ਥੱਲੋਂ ਤਿੱਖੀ ਕਰਨੀ ਹੁੰਦੀ ਹੈ ਨਾ। ਤੇ ਇਸ ਤਰੀਕੇ ਨਾਲ ਹੀ ਆਪਾਂ ਸ਼ੇਡ ਵਾਲੇ ਫੁੱਲ ਬਣਾ ਸਕਦੇ ਹਾਂ। ਲਓ ਜੀ, ਪੀਚ ਕਲਰ ਵਾਲੇ ਸਾਰੇ ਫੁੱਲ ਕੰਪਲੀਟ ਹੋ ਗਏ। ਇਹ ਇੱਕ ਫਰੇਮ ਦੇ ਵਿੱਚ ਇੱਕ ਪਾਸੇ ਤਿੰਨ ਫੁੱਲ ਆਏ ਨੇ ਤੇ ਤਿੰਨ ਫੁੱਲ ਹੀ ਇੱਧਰਲੇ ਪਾਸੇ ਆਏ ਨੇ। ਤੇ ਹੁਣ ਉਹਨੇ ਲੈਮਨ ਰੀਲ ਚਾੜ ਲਈ ਆ ਤੇ ਹੁਣ ਜੋ ਇਹ ਦੋਨੇ ਫੁੱਲਾਂ ਦੇ ਸੈਂਟਰ ਦੇ ਵਿੱਚ ਹਿੱਸਾ ਛੱਡਿਆ ਗਿਆ ਫੁੱਲ ਵਾਲਾ ਹਨਾ, ਉਹ ਅਮਨ ਲੈਮਨ ਕਲਰ ਦੀ ਕਢਾਈ ਕਰਨਗੇ। ਲਓ ਜੀ, ਹੁਣ ਅਮਨ ਜੇ ਆਹ ਆਪਣਾ ਹੱਥ ਲੈਮਨ ਕਲਰ ਨਾਲ ਜੋ ਫੁੱਲ ਰਹਿ ਗਏ ਸੀਗੇ ਨਾ, ਉਹਨਾਂ ਦੀ ਕਢਾਈ ਕਰ ਰਹੇ ਨੇ। ਤਰੀਕਾ ਤੁਹਾਨੂੰ ਪਤਾ ਹੀ ਆ ਨਾ, ਗੋਲਾਈ ਦੇ ਵਿੱਚ ਬਣਾ ਕੇ ਆ ਫਰੇਮ ਘੁਮਾ ਕੇ ਇਹ ਫੁੱਲ ਬਣਾਉਣਾ। ਹੁਣ ਤੁਸੀਂ ਲਾ ਲਓ ਹਿਸਾਬ ਵੀ ਗੋਲਾਈ ਦੇ ਵਿੱਚ ਫਰੇਮ ਘੁੰਮ ਰਿਹਾ ਤੇ ਆਹ ਦੇਖ ਲਓ ਫੁੱਲ ਇਦਾਂ ਬਣ ਰਿਹਾ। ਇਹ ਜਿਹੜਾ ਇਹ ਛਾਪਾ ਤਾਰਿਆ ਹੁੰਦਾ ਨਾ, ਉਹਦੇ ਅਕੋਰਡਿੰਗ ਆਪਾਂ ਨੇ ਫਰੇਮ ਗੋਲਾਈ ਦੇ ਵਿੱਚ ਘੁਮਾਉਣਾ। ਤੇ ਤੁਹਾਨੂੰ ਆਈਡੀਆ ਲੱਗ ਹੀ ਗਿਆ ਹੋਊਗਾ ਨਾ ਜਦੋਂ ਘੁੰਮਦਾ ਨਾ ਵੀ ਆਹ ਡਿਜ਼ਾਈਨ ਤੋਂ ਤੁਸੀਂ ਆਈਡੀਆ ਲਾ ਲਿਓ ਵੀ ਇਹ ਵੀ ਕਿੱਦਾਂ ਘੁੰਮ ਰਿਹਾ ਸੀਗਾ। ਤੇ ਉਦੋਂ ਬਾਅਦ ਇਹਦੇ ਨੀਚੋਂ ਹਨਾ ਕਢਾਈ ਕਰਨੀ ਆ, ਮਤਲਬ ਫੁੱਲ ਦਾ ਜਿਹੜਾ ਵਿਚਲਾ ਹਿੱਸਾ ਸੀਗਾ ਉਹਦੇ ਨਾਲ ਥੋੜ੍ਹੀ ਜਿਹੀ ਉਹਦੇ ਵਿੱਚ ਥੱਲੋਂ ਖੂੰਜਾ ਜਿਹਾ ਉਹਦਾ ਡਾਰਕ ਜਿਹਾ ਬਣ ਜਾਂਦਾ ਨਾ, ਫੁੱਲ ਸੋਹਣਾ ਲੱਗਦਾ। ਆਹ ਦੇਖੋ ਤੁਹਾਡੇ ਸਾਹਮਣੇ ਆ ਉਹੀ ਤਰੀਕਾ। ਗੋਲਾਈ ਵਾਲਾ ਹਿੱਸਾ ਥੋੜ੍ਹਾ ਜਿਹਾ ਸਲੋ ਬਣਾ ਲੈਣਾ, ਦੇਖੋ ਹਨਾ। ਤੇ ਉਸ ਤੋਂ ਬਾਅਦ ਜੋ ਵਿੱਚ ਉਹ ਹਿੱਸਾ ਰਹਿ ਗਿਆ ਨਾ, ਉਹਨੂੰ ਇੱਦਾਂ ਕਢਾਈ ਕਰਨੀ ਆ।
ਤੇ ਬਾਅਦ 'ਚ ਜ਼ੀਰੋ ਟਾਂਕੇ ਨਾਲ ਇਹਨੂੰ ਕਵਰ ਕਰ ਦੇਣਾ। ਜਿਹੜੇ ਅਮਨ ਨੇ ਫੁੱਲ ਬਣਾਏ ਨੇ ਹਨਾ ਪੀਚ ਤੇ ਲੈਮਨ ਕਲਰ ਦੇ, ਉਹਨਾਂ ਦੇ ਸੈਂਟਰ ਦੇ ਵਿੱਚ ਅਮਨ ਜਰੀ ਦਾ ਟੱਚ ਦੇ ਰਹੇ ਨੇ। ਤੇ ਆਹ ਦੇਖੋ, ਪਹਿਲਾਂ ਫੁੱਲਾਂ ਦੇ ਵਿੱਚ ਨਾ ਜਰੀ ਦਾ ਟੱਚ ਦੇ ਦਿੱਤਾ ਗਿਆ। ਤੇ ਇਸ ਤਰੀਕੇ ਨਾਲ ਹੀ ਨਾ ਐ ਵੀ ਜਰੀ ਨਾਲ ਥੋੜੀ ਸ਼ਾਈਨਿੰਗ ਆ ਜਾਂਦੀ ਆ ਫੁੱਲ ਦੇ ਵਿੱਚ। ਤੇ ਦੇਖੋ ਆ ਜਿੰਨਾ ਵੀ ਹੈ ਨਾ ਪਹਿਲਾਂ ਬਣ ਕੇ ਤਿਆਰ ਹੋਇਆ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ। ਇਹ ਡਿਜ਼ਾਈਨ ਇੱਕ ਤਰ੍ਹਾਂ ਦਾ ਆਪਾਂ ਇਹਨੂੰ ਕੱਟ ਵਰਕ ਦੀ ਤਰ੍ਹਾਂ ਵੀ ਕਹਿ ਸਕਦੇ ਹਾਂ ਵੀ ਨਾਲ ਨਾਲ ਮਿਲਦਾ ਡਿਜ਼ਾਈਨ ਆ ਇਹ, ਪਰ ਇੱਕ ਤਰ੍ਹਾਂ ਦੀ ਇਹ ਵੇਲ ਆ ਗਈ ਆਪਾਂ ਹਨਾ। ਅਮਨ ਫਰੇਮ ਲਾਇਆ ਸੀ ਨਾ, ਕੰਪਲੀਟ ਕਰ ਦਿੱਤਾ ਤੇ ਧਾਗੇ ਕੱਟ ਦਿੱਤੇ ਨੇ ਇਹਦੇ ਉੱਤੇ। ਹੁਣ ਪ੍ਰੈਸ ਮਾਰੀ ਜਾਊਗੀ ਤਾਂ ਕਿ ਹੈ ਨਾ ਡਿਜ਼ਾਈਨ ਦੇ ਵਿੱਚ ਵਧੀਆ ਸ਼ਾਈਨਿੰਗ ਆ ਜੇ। ਤੇ ਦੋਨੇ ਮੂਹਰੇ ਦੇ ਹੋ ਗਿਆ ਹੁਣ।
ਇਕੱਠੀਆਂ ਲਾਈਆਂ ਹੋਈਆਂ ਸੀ ਦੋਨੇ।
ਓਕੇ, ਤੇ ਇਹ ਤਰੀਕਾ ਹੈਗਾ ਵੀ ਆਪਣਾ ਮੂਰੀ, ਸਾਰੀ ਮੂਰੀ ਤੇ ਕਢਾਈ ਕਰਨ ਦਾ। ਤੇ ਤੋਂ ਬਾਅਦ ਫਿਰ ਨਾ ਇੱਕ ਉਹਦੇ ਵਿੱਚ ਹੋ ਜੂਗੀ, ਦੋਨੇ ਮੂਰੀਆਂ ਜੋੜ ਕੇ ਫਰੇਮ ਦੇ ਵਿੱਚ ਲਾ ਲਈਆਂ ਬੰਨੇ, ਫਿਰ ਉਹ ਤੋਂ ਬਾਅਦ ਕਢਾਈ ਕਰੀ ਆ। ਤੇ ਤੋਂ ਬਾਅਦ ਹੁਣ ਇਹ 'ਤੇ ਪ੍ਰੈਸ ਕਰੀ ਜਾਊਗੀ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਸੂਟ ਨਾਲ ਵੀ ਮੈਚਿੰਗ ਹੋਈ। ਤੇ ਪ੍ਰੈਸ ਨਾਲ ਹੁਣ ਡਿਜ਼ਾਈਨ ਦੇ ਵਿੱਚ ਵਧੀਆ ਸ਼ਾਈਨਿੰਗ ਆ ਗਈ, ਕਿਉਂ ਡਿਜ਼ਾਈਨ ਉੱਤੋਂ ਜਦੋਂ ਪ੍ਰੈਸ ਦਾ ਨਾ ਜ਼ੋਰ ਪੈਂਦਾ, ਗਰਮ ਹੋ ਕੇ ਵਧੀਆ ਡਿਜ਼ਾਈਨ ਹੈ, ਵਧੀਆ ਚਿਪ ਜਿਹਾ ਜਾਂਦਾ, ਉਹ ਸੂਟ ਦੇ ਨਾਲ ਵਧੀਆ ਮੈਚ ਹੋ ਜਾਂਦਾ। ਦੇਖੋ ਕਿੰਨਾ ਹੈ ਨਾ ਸਾਫ਼ ਹੋ ਗਿਆ, ਕਿੰਨੀ ਵਧੀਆ ਸ਼ਾਈਨਿੰਗ ਆ ਗਈ ਡਿਜ਼ਾਈਨ ਦੇ ਵਿੱਚ। ਤੇ ਹੁਣ ਅਮਨ ਤੁਹਾਨੂੰ ਸੂਟ ਰੱਖ ਕੇ ਦਿਖਾਉਣਗੇ ਵੀ ਉਹਦੇ ਨਾਲ ਮੈਚਿੰਗ ਹੋਈ ਜਾਂ ਨਹੀਂ। ਲਓ ਜੀ, ਆਹ ਸੂਟ ਆ ਉਹ ਪ੍ਰਿੰਟਡ, ਤੇ ਆਹ ਕਢਾਈ ਕੀਤੀ ਗਈ ਆ ਸਲਵਾਰ ਤੇ। ਤੇ ਹੁਣ ਤੁਸੀਂ ਉਹ ਦੇਖੋ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਚਿੰਗ ਕਿੰਨੀ ਕੁ ਸੋਹਣੀ ਹੋਈ ਹੈ ਇਹ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਮੈਚਿੰਗ ਕਿੱਦਾਂ ਦੀ ਲੱਗੀ, ਵੀ ਸਲਵਾਰ ਤੇ ਸੂਟ ਪਾਇਆ ਹੋਇਆ ਨਾ ਵੀ ਬਿਲਕੁਲ ਇੱਕ ਨਾਲ ਦੇ ਲੱਗਣਗੇ। ਬਾਕੀ ਹਾਂ, ਕਲਰ ਤਾਂ ਮੈਚ ਕਰਦੀ ਆ ਨਾ, ਜੋ ਆਪਣੇ ਕਢਾਈ ਕਰੀ ਆ ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਹ ਸੂਟ ਦੇ ਪ੍ਰਿੰਟ ਦੇ ਨਾਲ ਮੈਚ ਕਰ ਗਈ ਉਹ। ਤੇ ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਆਪਣੇ ਨਾਲ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ। ਕੋਈ ਗਲਤੀ ਹੋਈ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।